ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਤੇ ਗੁੱਡ ਮਾਰਨਿੰਗ ਹੈ ਜੀ। ਸਵੇਰ ਦਾ ਵਲੌਗ ਮੇਰਾ ਸਟਾਰਟ ਹੈ ਜੀ, I think ਪੌਣੇ ਗਿਆਰਾਂ ਹੋ ਗਏ ਹੈ ਤੇ ਮੋਸਟਲੀ ਸਾਰਾ ਕੰਮ ਫਿਨਿਸ਼ ਹੈ ਤੇ ਮੇਰੇ ਪੋਚੇ ਰਹਿ ਗਏ ਆ ਬਾਕੀ। ਔਰ ਬੱਚੇ ਮੇਰੇ ਖੇਲ ਰਹੇ ਆ ਅੰਦਰ, ਕਿਉਂਕਿ ਅੱਜ ਬੱਚਿਆਂ ਨੂੰ ਛੁੱਟੀ ਹੈ, ਕਿਉਂਕਿ ਕੱਲ੍ਹ ਨੂੰ ਪੇਪਰ ਹੈ ਉਹਨਾਂ ਦਾ, ਹਨਾ, ਤਾਂ ਕਰਕੇ ਛੁੱਟੀ ਹੈ। ਤੇ ਪਿੱਛੇ ਹੋ ਰਿਹਾ ਜੀ ਗੁਰਦੁਆਰਾ ਸਾਹਿਬ ਦੇ ਸੁਖਮਨੀ ਸਾਹਿਬ ਦਾ ਪਾਠ, ਕਿਉਂਕਿ ਸ਼ਹੀਦੀ ਦਿਵਸ ਚੱਲ ਰਹੇ ਹੈ, ਉਸ ਕਰਕੇ ਪਾਠ ਹੋ ਰਿਹਾ ਪਿੱਛੇ। ਔਰ ਮੈਂ ਲੱਗੀ ਹਾਂ ਜੀ ਵਲੌਗ ਬਣਾਉਣ ਆਪਣਾ। ਸ਼ੁਰੂਆਤ ਮੇਰੀ ਅੱਜ ਪੌਣੇ ਗਿਆਰਾਂ ਵਜੇ ਤੋਂ ਹੈ, ਕਿਉਂਕਿ ਪਹਿਲਾਂ ਮੇਰੀ ਸਲਾਹ ਨਹੀਂ ਤੀ, ਮੈਂ ਕਿਹਾ ਚਲੋ ਆਪਾਂ ਥੋੜਾ ਲੇਟ ਬਣਾਵਾਂਗੇ, ਲੇਕਿਨ ਫਿਰ ਆਪਣੀ ਸਲਾਹ ਬਣ ਗਈ। ਤੇ ਠੰਡ ਵੀ ਬਹੁਤ ਹੈ, ਮੈਂ ਟੋਪੀ ਲਈ ਹੋਈ ਹੈ ਸਿਰ ਤੇ। ਉਹ ਪਤਾ ਕਿਆ, ਐਕਚੁਅਲੀ ਨਾ ਜਦੋਂ ਮੈਂ ਸਵੇਰੇ ਉੱਠਦੀ ਹਾਂ ਨਾ ਤਾਂ ਮੇਰੇ ਸਿਰ 'ਚ ਹਵਾ ਵੜਦੀ ਹੈ, ਇਸ ਕਰਕੇ ਮੈਨੂੰ ਟੋਪੀ ਲੈਣੀ ਪੈ ਜਾਂਦੀ ਹੈ ਸਵੇਰੇ ਸਵੇਰੇ। ਔਰ ਬੱਚੇ ਮੇਰੇ ਖੇਲ ਰਹੇ ਹੈ। ਵੈਸੇ ਪਹਿਲਾਂ ਮੈਂ ਪੜ੍ਹਨ ਬਿਠਾਏ ਹੋਏ ਤੇ ਦੋਨੇ ਜਣੇ, ਫਿਲਹਾਲ ਹੁਣ ਪੜ੍ਹ ਲਏ ਤੇ ਹੁਣ ਆਪਣਾ ਖੇਡਣ ਲੱਗੇ ਵੇ ਆ। ਤੁਹਾਨੂੰ ਦਿਖਾਉਂਦੇ ਆ ਇਹਨਾਂ ਦੇ ਵੀ ਖੇਡ ਆਪਾਂ ਕਿਹੜੇ ਕਿਹੜੇ ਖੇਡ ਹੈ, ਹਨਾ। ਤੇ ਮਿਲੋ ਜੀ ਹਮਾਰੀ ਦੁਲਹਨ। ਹੈਲੋ ਬੇਟਾ, हेलो, ये हमारी दुल्हन है जो कि आज दोनों है।
इसकी मम्मी है, इसकी मम्मी है।
ये मम्मी है, हाँ ये मम्मी है इसकी। तेरी क्या बनी हुई है? हाँ मम्मी बनी हुई है।
मम्मी।
ये खरगोश, तू खर रैबिट का रैबिट का बच्चा तू। <laughs> तो ਭਵਜੋਤ ਲੱਗੀ ਵੀ ਹੈ ਇਹਨੂੰ ਤਿਆਰ ਕਰਨ, ਰੈਡੀ ਸ਼ੇਡੀ, ਕਹਿੰਦੀ ਮੈਂ ਦੁਲਹਨ ਹੈ। ਪਹਿਲਾਂ ਦੋਨੋਂ ਜਣੀਆਂ ਪੜ੍ਹ ਰਹੀਆਂ ਤੀਆਂ ਬੈਠ ਕੇ, ਕਿਉਂਕਿ ਰੂਪੈਂਜਲ ਦਾ ਪੇਪਰ ਹੈਗਾ ਜੀਕੇ ਦਾ, ਪਰ ਜੋਤ ਦਾ ਵੀ ਜੀਕੇ ਦਾ, ਦੋਨਾਂ ਦਾ ਜੀਕੇ ਦਾ ਸੇਮ ਟੂ ਸੇਮ ਦੋਨੋਂ। ਓਏ ਨੇਲ, ਵਾਓ, ਦਿਖਾਨਾ ਦਿਖਾਨਾ बेटा, वाह कितने सुंदर लग रहे हैं, है ना।
ये हाथों में लटकन भी लाई है, ये हाथों में लटकन भी लगाई है इसने, दूसरे में भी लगाई है, दिखायो।
ये हाथों में लटकन भी लगा रखा है आज तो। हाँ आज तो मेरा बेटा खूब सुंदर लग रहा है। देखा ना बेटा दू, दूसरे में, वाह आप तो बहुत सुंदर लग रहे हो आज, बहुत क्यूट लग रहे हो आप आज। आप दुल्हन बने हो। आपके नेल पेंट तो सबसे अच्छे हैं, दिखाना, ये सबसे अच्छे लग रहे हैं नेल पेंट, है ना। मेरे पुत्त के नो अच्छे लग रहे हैं।
ये ये सबसे अच्छा लग रहा है, देखो।
हाँ ये सबसे अच्छा लग रहा है। तो फिलहाल ਮੈਂ ਲਾਣਾ ਜੀ ਪੋਚਾ, ਥੋੜੀ ਦੇਰ ਤੱਕ ਪੋਚਾ ਲਾ ਰਹੀ ਹਾਂ ਮੈਂ, ਤੇ ਉਸ ਤੋਂ ਬਾਅਦ ਫਿਰ ਸਾਡਾ ਚਾਹ ਦਾ ਟਾਈਮ ਹੋ ਜਾਊਗਾ। ਪੌਣੇ ਗਿਆਰਾਂ ਹੋ ਗਏ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਛੁੱਟੀ ਅੱਜ, ਬੱਚਿਆਂ ਨੂੰ ਛੁੱਟੀ ਅੱਜ, ਹਨਾ।
करो मुझे
ਬਟ ਸਾਡੀ ਕਦੇ ਛੁੱਟੀ ਨਹੀਂ ਹੁੰਦੀ, ਸਾਨੂੰ ਤਾਂ ਕੰਮ ਕਰਨਾ ਹੀ ਪੈਂਦਾ। ਔਰ ਬੱਚੇ ਮੇਰੇ ਨਹਾ ਧੋ ਲਏ ਆ, ਫਰੈਸ਼ ਹੋਏ ਵੇ ਆ। ਇਹਨਾਂ ਨੂੰ ਮੈਂ ਸਵੇਰ ਦਾ ਬਿਠਾਇਆ ਹੋਇਆ ਤਾਂ ਪੜ੍ਹਨ, ਜਸਟ ਇਹਨਾਂ ਨੇ ਬੁੱਕਸ ਇਹ ਰੱਖੀਆਂ ਚੱਕ ਕੇ। ਹੁਣ ਇਹਨਾਂ ਨੂੰ ਮੈਂ ਸਵੇਰੇ ਨੌ ਵਜੇ ਬਿਠਾਤਿਆ ਤਾਂ ਹੁਣ ਵਿਹਲੀਆਂ ਹੋਈਆਂ ਇਹ ਪੜ੍ਹ ਕੇ, ਤੇ ਉਸ ਤੋਂ ਬਾਅਦ ਦੁਬਾਰਾ ਫੇਰ ਬਿਠਾਣਾ ਤੀਸਰੀ ਵਾਰ ਰਾਤ ਨੂੰ, ਹਨਾ, ਤਿੰਨ ਤਿੰਨ ਵਾਰ ਯਾਦ ਹੋ ਜਾਊਗਾ।
ਮੰਮਾ ਕੁੰਡਾ ਨਾ ਖੋਲ ਦਿਆ ਕਰੋ।
ਠੀਕ ਹੈ, ਮੈਂ ਕੁੰਡਾ ਨਹੀਂ ਖੋਲਦੀ, ਉਹ ਬਾਹਰ ਤੇ ਆਵਾਜ਼ ਆ ਰਹੀ ਹੈ, ਹਨਾ, ਤਾਂ ਕਰਕੇ ਡਿਸਟਰਬਿੰਗ ਹੁੰਦੀ ਹੈ। ਇਹ ਅੰਦਰ ਬਹਿ ਕੇ ਹੀ ਖੇਡਦੀਆਂ, ਇਹਨਾਂ ਨੂੰ ਆਏ ਆ ਨਾ ਮੰਮਾ ਕੁੰਡਾ ਨਾ ਖੋਲਿਓ। ਦੇਖੋ ਦੁਲਹਨ ਬਣ ਰਹੀ ਹੈ ਕਿੰਨਾ ਪਿਆਰ ਤੇ, ਹਨਾ। ਅੱਜ ਇਹ ਅੰਦਰ ਹੀ ਬੈਠੇ ਖੇਲ ਰਹੀ ਆ। ਵੈਸੇ ਧੁੱਪ ਹੈਗੀ ਆ ਕੋਠੇ ਤੇ ਵੀ, ਪਰ ਕੋਠੇ ਤੇ ਮੈਂ ਠਹਿਰ ਕੇ ਜਾਊਂਗੀ, ਪਹਿਲਾਂ ਆਪਾਂ ਪੋਚਾ ਲਾ ਲਈਏ। ਪੋਚਾ ਲਾ ਕੇ ਮੈਂ ਸਿਰ ਸੁਰ ਕਰ ਲਾਂ ਆਪਣਾ। ਦੇਖੀ ਸਾਰਾ ਸਿਰ ਪਿਆ ਏਦਾਂ ਹੀ ਮੇਰਾ, ਟੋਪੀ ਲਈ ਹੋਈ ਆ, ਫਿਲਹਾਲ ਟੋਪੀ ਤਾਰਦੀ ਆਪਾਂ, मिलते हैं ब्रेक के बाद, टेंटने हैं, थोड़ा सा ब्रेक ले लेते हैं, उसके बाद मिलते हैं।
हाँ जी।
और हाँ, ये, ये घुंघरू बनने हैं, है ना, मीरा बाई नचदी पायल है।
ये देखो फ्रेंड्स, ये पायल है। नहीं, ये इसकी पायल है।
ये इसने पायल बनाई है, रूपेंजल की पायल, ये रूपेंजल की पायल है। चलो ठेल लो, इतने मैं ना एक दो करके आवा, पोचे पुचे लावा, फिर मिलते हैं आपा।
इधर इस कमरे में ना लाइए।
इस कमरे में पुत थोड़ा जिहा लावांगी।
नहीं।
चल ठीक है, आप खेल लो, मैं नहीं लाने की, रसोई में लगा दूं है ना, क्योंकि बच्चे कह रहे सुकदा नहीं है ना, फिर मैं पक्खा लानी है, बच्चों नूं ठंड लगदी है, तां कह रही है मम्मा इस कमरे में पोचा ना लायो। ठीक है, मैं नहीं लांदी। ओके। जस्ट रूपेंजल नूं लगी भुख और रूप खा रही है नमकीन, और मैं हो गई बेली फिलहाल। मैं भी मैं तो मूंगफलियां खा के हटी हाँ, एक रोटी खा के हटी हाँ, पई थी एक रोटी।
बाप खाना दे दो।
ਆਪਾਂ ਚਾਹ ਬਾਰਾਂ ਕੁ ਵਜੇ ਬਣਾਏਂਗੇ ਹਨਾ, ਬਾਰਾਂ ਪੰਦਰਾਂ ਕੁ ਮਿੰਟ ਰਹਿ ਗਏ ਬਸ, ਬਣਾ ਲਿਆਵਾਂ ਬਣਾ ਲਿਆਵਾਂ ਹਨਾ, ਪੀਣੀ ਹੋਣੀ। ਲੋ ਜੀ, ਚਾਹ ਦਾ ਟਾਈਮ ਹੋ ਗਿਆ, ਪਹਿਲਾਂ ਚਾਹ ਹੀ ਬਣਾ ਲਈਏ। ਹਾਂ।
मम्मी, और ना मैं सोच रहा था
ਹੂੰ, ਕੀ ਖਾਣਾ? ਮੈਗੀ ਖਾਣੀ ਆ? ਲੈ ਕਹਿੰਦੀ ਮੈਡਮ ਮੈਗੀ ਖਾਣੀ ਹੈ। ਦੁਪਹਿਰ ਨੂੰ ਬਣਾ ਲਈ ਠਹਿਰ ਕੇ। ਹਾਂ, ਹੁਣੀ ਬਣਾਣੀ ਹੈ, ਹੁਣੀ ਖਾਣੀ ਹੈ।
तीन पैकेट ले ले, आप, आप भी खा लियो, आप भी खा लियो।
ਚਲ ਠੀਕ ਹੈ। ਤਾਂ ਫਿਲਹਾਲ ਹੋ ਗਿਆ ਚਾਹ ਦਾ ਟਾਈਮ ਤੇ ਆਪਾਂ ਨੇ ਬਣਾਣੀ ਆ ਹੁਣ ਚਾਹ। ਤੇ ਗੈਸ ਨੂੰ ਬਾਲੀਏ ਭਾਈ, ਕਿਉਂਕਿ ਬੱਚੇ ਮੰਗ ਰਹੇ ਆ ਹਨਾ, ਸਰਦੀਆਂ ਦੇ ਵਿੱਚ ਤਾਂ ਚਾਹ ਹੀ ਚਾਹ ਚੱਲਦੀ ਆ। ਬਣਾ ਦੇਂਗੇ ਆਪਾਂ ਚਾਹ, ਮਾਰੇ ਪੁਆਧ ਵਾਲਿਆਂ ਕੀ ਚਾਹ, ਪੀਓ ਜੀ ਪੀਓ ਪੁਆਧ ਵਾਲਿਆਂ ਕੀ ਚਾਹ। ਲੋ ਜੀ, ਇਹ ਬਣਾਏਂਗੇ ਹਮ ਆਪਣੀ ਚਾਹ, ਕਿਉਂਕਿ ਕੰਮ ਨਿਬੜ ਗਿਆ, ਚਾਹ ਬਣਾ ਲਏ ਆ ਹਨਾ। ਕਿਹੜਾ ਕਿਹੜਾ ਪੀਵੇਗਾ ਚਾਹ ਉਹ ਬਤਾ ਦਿਓ, ਬਤਾ ਦੋ ਬਤਾ ਦੋ ਕਿਹੜਾ ਕਿਹੜਾ ਪੀਏਗਾ ਚਾਹ, ਕਮੈਂਟ ਕਰਕੇ ਦੱਸ ਦਿਓ ਜੀ, ਜਿਹਨਾਂ ਜਿਹਨਾਂ ਚਾਹ ਪੀਣੀ ਆ ਦੱਸ ਦਿਓ ਹਨਾ। ਆਪਾਂ ਚਾਹ ਬਣਾ ਰਹੇ ਆ। ਔਰ ਜੋਤ ਗਈ ਆ ਬ੍ਰੈਡ ਲੈਣ, ਕਹਿੰਦੀ ਮੰਮੀ ਮੈਂ ਸੈਂਡਵਿਚ ਖਾਣੇ ਆ, ਉਹ ਸੈਂਡਵਿਚ ਬਣਾਏਗੀ ਆਪਣੇ ਆ ਕੇ। तो ਗੁਰਦੁਆਰਾ ਸਾਹਿਬ ਹੋ ਰਿਹਾ ਜੀ ਪਾਠ ਸੁਖਮਨੀ ਸਾਹਿਬ ਦਾ। तो ਜਸਟ ਹਵਾ ਚੱਲ ਰਹੀ ਹੈ ਕੋਠੇ ਪਰ, ਮੈਂ ਗਈ ਤੀ ਥੋੜੇ ਜਿਹੇ ਚਿਟਕਣੀਆਂ ਲਾਣ, ਮੈਂ ਕਿਹਾ ਚਲੋ ਆਪਾਂ ਚਿਟਕਣੀਆਂ ਲਾ ਦਿੰਨੇ ਆ ਹਨਾ, ਕਿਉਂਕਿ ਹਵਾ ਚੱਲ ਗਈ ਇੱਕਦਮ। ਤੇ ਮੈਂ ਚਾਹ ਤਾਂ ਬਣਾ ਲਈ ਔਰ ਸੈਂਡਵਿਚ ਜੋਤ ਬਣਾ ਰਹੀ ਹੈ ਆਪਣੇ, ਕਹਿੰਦੀ ਮੈਂ ਬਣਾ ਲੂੰ ਮੰਮੀ, ਬਣਾ ਲੈਂਦੀ ਆ ਉਹ ਸੈਂਡਵਿਚ ਬਣਾ ਲੈਂਦੀ ਹੈ। ਲੋ ਜੀ, ਮੇਰੇ ਬੇਟੇ ਨੇ ਸੈਂਡਵਿਚ ਕਰ ਲਿਆ, ਰੈਡੀ ਸ਼ੇਡੀ ਹੋ ਰਹੀ ਹੈ। ਹੈਲੋ ਬੇਟਾ।
हेलो।
तो आज बनाएगी ये ਸੈਂਡਵਿਚ। ਬ੍ਰੈਡ ਦਾ ਨਾ ਪੈਕਟ ਸਾਡੇ ਪਿੰਡ ਤੋਂ ਨਾ ਬੜਾ ਨਹੀਂ ਮਿਲਦਾ ਹੈਗਾ, ਛੋਟਾ ਮਿਲਦਾ ਆ, ਜਿਹੜਾ ਉਹ ਵੀਹ ਰੁਪਏ ਵਾਲਾ ਹੁੰਦਾ ਨਾ ਛੋਟਾ ਜਿਹਾ, ਫਿਰ ਉਹਦੇ ਵਿੱਚ ਨਾ ਇੰਨੇ ਵਧੀਆ ਨਹੀਂ ਬਣਦੇ ਹੈਗੇ। ਆ ਦੇਖੋ, ਆ ਛੋਟੇ ਛੋਟੇ ਹੁੰਦੇ ਆ, ਲੇਕਿਨ ਜੋ ਬੜੇ ਆ ਨਾ ਉਹ ਬਾਹਰੋਂ ਮਿਲਦੇ ਆ। ਤੇ ਬਸ ਚਲੋ ਕੰਮ ਸਰ ਜਾਂਦਾ ਬੱਚਿਆਂ ਦਾ ਹਨਾ ਪਿੰਡ 'ਚ, ਇੰਨਾ ਗੱਲ ਬਹੁਤ ਹੈ ਵੈਸੇ, ਜਿੰਨੇ ਕੁ ਖਾਈ ਜਾਂਦੇ।
वो तो वाला ले, अब हमने दूर हो जाओ।
ਨਹੀਂ ਘੱਟ ਹੈ, ਘੱਟ ਕਰਿਆ ਵਾ ਗੈਸ, ਠੀਕ ਹੈ ਤਾਂ ਬਣਾ ਲਓ।
तो आप मेरे लिए भी ले आना, ठीक है? मैं भी खा लूंगी, मुझे भी पसंद है। तो मेरा बेटा बनाएगा और हमको भी पसंद है।
ना मटेरियल वो होता।
हम्म बहुत है। ਪੰਜ ਕੇ ਪੰਜ ਕੇ ਵਿੱਚ ਭਰ ਲੈ, ਬਹੁਤ ਹੈ। ਕਿੰਨੇ ਹੋ ਗਏ ਫਿਲਹਾਲ? ਪਹਿਲਾਂ ਹੀ ਹੈ।
बहुत।
ਪੰਜ ਭਰ ਲਏ, ਪੰਜ ਬਹੁਤ ਹੈ। ਤਾਂ ਪਿਆਜ਼ ਬਹੁਤ ਹੈ ਪੁੱਤ, ਜ਼ਿਆਦਾ ਪਿਆਜ਼ ਹੈ। ਹਾਂ, ਇੰਨੇ ਪਿਆਜ਼ ਕਿਆ ਕਰਨੇ ਹੈ?
हमने करने के बाद
ਹੂੰ ਬਾਕੀ ਪੰਜ ਬਣਨੇ ਚਾਹੀਦੇ ਆ ਬਸ। तो लो जी, सैंडविच बन गए हैं मेरी बेबी के।
पूरे सफाई
बंद कर दे गैस, कर दे। ਹੋ ਗਏ ਪੂਰੇ? ਓਏ, ਕਿੰਨਾ ਖੋਰੂ ਪਾਇਆ।
खोरू नहीं है वो।
ਹਾਂ, ਇਹ ਵੀ ਵਿੱਚ ਸਾਰੇ ਕੇ ਵਿੱਚ ਆ ਜਾਂਦਾ ਇੱਕ ਸੋ ਸਿੰਪਲ ਪਾ ਕੇ ਬਣਾ ਦੇਣਾ।
ये मैं सोच रहा।
ਬੰਦ ਕਰ ਦਿਆ। लो जी, होगी तैयारी अपनी सैंडविच। देखते हैं जोत ने फाइनली कैसा बनाया, ठीक है? खा के पता लगेगा।
टेस्टी है, मैंने तो फ्रेंच से खाया था।
हाँ, खा के देखते हैं अभी कैसा बनाया। कैसा लग रहा? यम्मी है, क्योंकि ये तो सिंपल वाला खा रही है, लेकिन हमने प्याज वाला है, प्याज, टमाटर और हरी मिर्च, है ना?
प्याज।
ਠੀਕ। ਲੋ ਜੀ, ਆਪਾਂ ਲੱਗੇ ਹਾਂ ਜੀ ਵਲੌਗ the and ਕਰਨ, ਕਿਉਂਕਿ ਟਾਈਮ ਹੋ ਗਿਆ ਜੀ ਸਵਾ ਇੱਕ ਵਜੇ ਦਾ। ਔਰ ਭਵਜੋਤ, ਰੂਪੈਂਜਲ ਬੈਠੀਆਂ, ਅਸੀਂ ਖਾਏ ਆ ਸੈਂਡਵਿਚ। ਫਿਲਹਾਲ ਹ- ਰੋਟੀ ਖਾਣੀ ਨਹੀਂ, ਕਿਉਂਕਿ ਸੈਂਡਵਿਚ ਬਣਾ ਕੇ ਖਾ ਲਿਆ ਅੱਜ, ਹਨਾ? ਰੋਟੀ ਹੁਣ ਕਿਸੇ ਨੇ ਨਹੀਂ ਖਾਣੀ, ਨਾ ਜੋਤ ਨੇ, ਨਾ ਰੂਪ ਨੇ, ਨਾ ਮੈਂ। ਸੈਂਡਵਿਚ ਨਾਲ ਰੱਜ ਲਏ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਹੁਣ ਤੁਸੀਂ ਦੇਖੋ ਤੇ ਬੱਸ ਦੇ ਵਿੱਚ ਬਹੁਤ ਸੋਹਣਾ ਹੋਟਲ ਬਣਾਇਆ ਹੋਇਆ ਮੋਹਾਲੀ ਦੇ ਵਿੱਚ, ਤੁਹਾਨੂੰ ਲੈ ਕੇ ਚੱਲਦੇ ਆਂ। ਤੁਸੀਂ ਮੋਹਾਲੀ 'ਚ ਚਲੋ ਮੇਰੇ ਨਾਲ, ਤੁਹਾਨੂੰ ਹੁਣ ਮੋਹਾਲੀ ਘੁਮਾ ਕੇ ਲਿਆਨੀ ਹੈ। ਉੱਥੇ ਤੁਹਾਨੂੰ ਇੱਕ ਹੋਟਲ ਦਿਖਾਨੀ ਹੈ ਜੋ ਬੱਸ ਦੇ ਵਿੱਚ ਬਣਾਇਆ ਹੋਇਆ, ਬਹੁਤ ਵਧੀਆ ਹੋਟਲ ਬਣਾਇਆ ਹੋਇਆ ਬੱਸ ਦੇ ਵਿੱਚ। ਔਰ ਬੱਸ ਦੇ ਵਿੱਚ ਬਹੁਤ ਵਧੀਆ ਹੋਟਲ ਬਣਾਇਆ ਹੋਇਆ ਉਹਨਾਂ ਨੇ। ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਹੁਣ ਮੋਹਾਲੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਫਟਾਫਟ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਫਿਲਹਾਲ ਕਰਦੇ ਆ ਆਪਾਂ ਬਾਏ ਬਾਏ, ਅਲਵਿਦਾ। ਔਰ ਦੇਖੋ ਹੁਣ ਮੋਹਾਲੀ ਦੇ ਵਿੱਚ ਅ, ਬੱਸ ਦੇ ਵਿੱਚ ਜੋ ਹੋਟਲ ਬਣਾਇਆ ਹੋਇਆ ਇਹਨਾਂ ਨੇ, ਹਨਾ? ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਫੁੱਲ ਵਾਚ ਕਰਿਓ, ਸਕਿਪ ਨਾ ਕਰਿਓ। ਚਲੋ ਜੀ, ਚੱਲਦੇ ਹਾਂ ਆਪਾਂ ਹੁਣ ਮੋਹਾਲੀ ਦੇ ਵਿੱਚ, ਅ, ਪੰਜਾਬੀ ਢਾਬਾ ਦੇਖਦੇ ਆਂ ਮੋਹਾਲੀ ਦੇ ਵਿੱਚ, ਹਨਾ? ਚਲੋ ਜੀ, ਚੱਲੀਏ ਫੇਰ।
ਆ ਦੇਖੋ ਕਿੰਨਾ ਵਧੀਆ ਕਨਸੈਪਟ ਹੈਗਾ ਬੱਸ ਵਾਲਾ, ਪੰਜਾਬੀ ਢਾਬਾ ਤੇ ਭਾਈਆਂ ਦਾ ਹੈਗਾ ਇਹ, ਬਹੁਤ ਵਧੀਆ। ਬੱਸ ਦੇ ਵਿੱਚੇ ਕਰਦਾ ਬਾਈਆਂ ਨੇ ਜੁਗਾੜ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਕਿੱਥੋਂ ਤੋਂ ਬਲੌਗ ਕਰਦੇ ਹੋ ਤੁਸੀਂ?
ਦੱਸੋ ਭਾਈ।
ਬਿਲ ਪੇਸ਼ ਕਰੋ ਕੱਲ।
ਬਰਾਜ ਪਿੰਡ ਹੈ ਜੀ।
ਕਿਹੜਾ ਪਿੰਡ ਹੈ?
ਬਰਾਜ ਜੀ, ਭਵਾਨੀਗੜ੍ਹ ਕੋਲੇ ਨਹੀਂ ਹੈਗਾ?
ਹਾਂ, ਇੰਨੀ ਦੂਰ ਨਾਭੇ ਦੇ ਲਵੇ।
ਹਾਂਜੀ।
ਪਟਿਆਲੇ ਦੇ ਚਲਿਆ ਗਿਆ ਭਵਾਨੀਗੜ੍ਹ।
ਆ ਇੱਧਰ ਹੀ ਰਹਿੰਦੇ ਹਾਂ ਅਸੀਂ, ਇੱਥੇ ਸ਼ਿਫਟ ਹੋ ਗਏ ਚੰਡੀਗੜ੍ਹ ਜੀ।
ਠੀਕ ਹੈ, ਠੀਕ ਹੈ। ਬਹੁਤ ਵਧੀਆ ਕਨਸੈਪਟ ਹੈ ਯਾਰ, ਮੈਂ ਤਾਂ ਦੇਖ ਕੇ ਤੇਰੀ, ਮੇਰੇ ਨਾ ਵਾਈਫ ਦਾ ਹੈਗਾ ਆ YouTube channel, ਮੈਂ ਤਾਂ ਹੀ।
ਹਾਂਜੀ। ਹਾਂਜੀ।
ਬਹੁਤ ਵਧੀਆ ਯਾਰ, ਸ- ਸਵਾਰੀਆਂ ਦੀ ਜਗ੍ਹਾ ਤੁਸੀਂ ਬੈਠ ਕੇ ਅੰਦਰ ਰੋਟੀ ਖਾਓ ਹੈ। ਕਿਆ ਕੁਝ ਬਣਾਉਂਦੇ ਆਪਾਂ?
ਹਾਂਜੀ। ਆਪਾਂ ਜੀ ਉਹ ਸ਼ਾਹੀ ਪਨੀਰ ਹੈ, ਸਾਗ ਹੈ।
ਓਕੇ।
ਔਰ ਗਾਜਰਾਂ ਨੇ ਜੀ,
ਫਿਰ
ਰਾਜਮਾ, ਰਾਜਮਾ, ਕੜੀ ਚਾਵਲ।
ਗੋਭੀ।
ਕੜੀ ਚਾਵਲ, ਰਾਜਮਾ ਚਾਵਲ ਜੀ।
ਦਿਖਾਈ ਆ, ਖੋਲੀ ਵੀਰੇ।
ਆਹ ਲਓ ਲਓ ਸਰ।
ਸਿੰਪਲ ਫੁਲਕਾ ਜੀ, ਮੱਕੀ ਦਾ ਫੁਲਕਾ।
ਇਹ ਪਰ ਅੱਛਾ, ਆ ਦਾਲ ਆ ਗਈ ਹੈ ਨਾ।
ਹਾਂਜੀ।
ਕਿਆ ਵਧੀਆ। ਉਧਰ ਸਬਜ਼ੀ ਆ ਗਈ ਫਿਰ ਸੁੱਕੀ।
ਆ ਲਓ।
ਸਰਵਿੰਗ।
ਕਿਆ ਗੱਲ ਆ। ਇਹ ਕੜੀ ਆ। ਬਸ ਉਹਦਾ ਇਹ ਦਿਖਾ ਦਿਓ ਵਾਲਾ।
ਕਿਹੜਾ? ਆ ਲਓ।
ਇਹ ਤਾਂ ਬਹੁਤ ਵਧੀਆ। ਅੱਛਾ, ਮੱਖਣ ਮੱਖਣ ਤੁਸੀਂ ਘਰ ਦੇ ਹੀ ਜਾਂਦੇ ਆ ਕੱਢ ਕੇ? ਨਹੀਂ, ਫਿਰ ਰੈਸ ਇੱਥੇ ਹੀ ਕਰੀ ਵੀ ਜਾਂ ਉਧਰੋਂ ਆਉਂਦੇ ਹੁੰਦੇ ਆ?
ਰਹਿ ਇੱਥੇ ਹੈ ਜੀ, ਫਾਰਮ ਹਾਊਸ ਤੋਂ ਬਣ ਕੇ ਆਉਂਦਾ ਸਰ।
ਓਕੇ, ਯਾਨੀ ਇੱਥੇ ਡਰਾਈਵਰ ਦੀ ਜਗ੍ਹਾ ਕੁੱਕ ਬੈਠ ਗਿਆ।
ਹਾਂਜੀ ਹਾਂਜੀ।
ਦਿਖਾਈ। ਇਹ ਕੜੀ ਆ।
ਹਾਂਜੀ।
ਕਿਆ ਵਧੀਆ ਵੀਰ, ਬਹੁਤ ਵਧੀਆ।
ਔਰ
ਰੋਟੀ ਦਾ ਉਹ ਨਾਲ ਦੀ ਨਾਲ ਤਵੇ ਵਾਲੀ ਰੋਟੀ ਵਾਲੀ ਵਧੀਆ ਨਾ।
ਹਾਂਜੀ ਹਾਂਜੀ।
ਹੂੰ, ਬਹੁਤ ਵਧੀਆ ਕਨਸੈਪਟ ਆ ਤੁਹਾਡਾ।
ਤਵੇ ਵਾਲੀ ਵੀ ਹੈ ਜੀ, ਮੱਕੀ ਦੀ ਵੀ ਹੈ ਔਰ ਪਰਾਂਠਾ ਵਗੈਰਾ ਵੀ ਹੈ।
ਓਕੇ,
ਆਲੂ ਪਿਆਜ਼ ਦਾ ਪਰਾਂਠਾ।
ਫਿਰ ਇੱਥੇ ਡਰਾਈਵਰ ਸਾਈਡ ਦੇ ਵਿੱਚ ਬੈਠ ਕੇ ਚੱਲਦਾ ਹੈ।
ਹਾਂਜੀ।
ਹਾਂਜੀ।
ਹੁਣ ਵੀ ਹੁਣ ਵੀ।
ਫਿਰ ਇੱਥੇ ਲਾਇਆ ਹੋਣਾ ਤੁਸੀਂ, ਇੱਥੇ ਹੀ ਕਰਿਆ ਹੋਣਾ ਸਿਸਟਮ ਹੈ ਨਾ?
ਹਾਂਜੀ,
ਹਾਂਜੀ ਹਾਂਜੀ।
ਹੂੰ, ਠੀਕ ਹੈ, ਠੀਕ ਹੈ, ਓਕੇ।
ਦੋ ਬੱਸਾਂ ਲਾਈ ਹੋਈਆਂ ਨੇ ਜੀ ਸਾਡੇ।
ਚਲੋ ਵੀਰੇ, ਵਾਹਿਗੁਰੂ ਤਰੱਕੀਆਂ ਦੇਵੇ। ਬਾਏ। ਰੂਪ ਰੂਪ ਐਂਡ ਜੋਤ ਪੰਜ ਪੰਜ ਸੱਤ ਉਹ ਚੈਨਲ ਤੇ ਜਾਊਗਾ।
Thank you ਵੀਰੇ। ਠੀਕ ਹੈ ਜੀ।
ਠੀਕ ਹੈ, ਓਕੇ। ਇਹ ਬਹੁਤ ਵਧੀਆ, ਦੇਖੋ ਬੱਸ ਵਾਲਾ ਸਿਸਟਮ। ਇਹਦੀ ਲੋਕੇਸ਼ਨ ਹੈਗੀ ਆ ਜਿਹੜੀ, ਇਹ ਸਾਹਮਣੇ ਕੋਰਟ ਹੈ, ਡਿਸਟ੍ਰਿਕਟ ਕੋਰਟ ਮੋਹਾਲੀ, ਉਹਦੀ ਇਹ ਪਾਰਕਿੰਗ ਆ। ਉਧਰ ਮੱਕੀ ਦੀ ਰੋਟੀ ਵਾਲੇ ਆ ਤੇ ਇਹ ਹੈਗੇ ਆ ਪੰਜਾਬੀ ਢਾਬਾ ਵਾਲੇ। ਬਿਲਕੁਲ ਬੱਸ ਦੇ ਵਿੱਚ ਹੀ ਬੈਠੋ, ਇਹਦਾ ਕੋਈ ਗਰਦਾ ਨਹੀਂ ਅੰਦਰਲੀ ਸਾਈਡ, ਕੋਈ ਕੁਛ ਨਹੀਂ, ਆਰਾਮ ਨਾਲ ਬੈਠ ਕੇ ਖਾ ਸਕਦੇ ਹੋ ਤੁਸੀਂ। ਇਹ ਇਹਨਾਂ ਦਾ ਮੈਨਿਊ ਹੈਗਾ ਤੇ ਇੱਥੇ ਵਿਜ਼ਿਟ ਕਰੋ ਜੋ ਵੀ ਆਊਗਾ। ਸਾਹਮਣੇ ਕੋਰਟ ਦੀ ਪਾਰਕਿੰਗ ਹੈਗੀ ਆ ਇਹਦੇ ਵਿੱਚ।